ਹਲਕਾ ਸਨੌਰ ਦੀ ਸਬਜ਼ੀ ਮੰਡੀ ਵਿੱਚ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੇ ਨਾਜਾਇਜ਼ ਕਬਜ਼ਿਆਂ ਨੂੰ ਖਤਮ ਕਰਨ ਦੇ ਲਈ ਪੀਆਰਟੀਸੀ ਦੇ ਚੇਅਰਮੈਨ ਹਲਕਾ ਇੰਚਾਰਜ ਰਣਜੋਧ ਸਿੰਘ ਹਡਾਣਾ ਵੱਲੋਂ ਲਗਾਤਾਰ ਆੜ੍ਹਤੀਆਂ ਦੀ ਖਰੀਦਦਾਰਾਂ ਵੱਲੋਂ ਮਿਲ ਰਹੀਆਂ ਸ਼ਿਕਾਇਤਾਂ ਤਹਿਤ ਅੱਜ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਕਾਰਵਾਈ ਨੇ ਮੰਡੀ ਦੇ ਅੰਦਰ ਆੜ੍ਹਤੀਆਂ ਨੂੰ ਹੋਣ ਵਾਲੀ ਪਰੇਸ਼ਾਨੀ, ਜਾਮ ਸਥਿਤੀ ਅਤੇ ਖਰੀਦਦਾਰਾਂ ਨੂੰ ਪੈਂਦੀਆਂ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਇੱਕ ਅਹਿਮ ਕਦਮ ਵਧਾਇਆ।
ਅਸੀਂ ਇੱਥੇ ਸਨੌਰ ਸਬਜ਼ੀ ਮੰਡੀ ਪਟਿਆਲਾ ਦੇ ਵਿੱਚ ਜਿਹੜੇ ਕੁਝ ਨਜਾਇਜ਼ ਕਬਜ਼ੇ ਕੀਤੇ ਹੋਏ ਸੀ ਦਸ ਬਾਰਾਂ ਉਹਨਾਂ ਨੇ ਬਿਜ਼ਨਸਮੈਨ, ਅਸੀਂ ਪਹਿਲਾਂ ਪੰਦਰਾਂ ਕੁਝ ਬੰਦਿਆਂ ਨੇ ਨੋਟਿਸ ਦੇਣ ਤੋਂ ਬਾਅਦ ਹਟਾ ਲਏ ਅਤੇ ਫਿਰ ਵੀ ਤਿੰਨ ਚਾਰ ਬੰਦੇ ਜਿਹੜੇ ਹੈਗੇ ਸੀ ਉਹਨਾਂ ਨੇ ਨਹੀਂ ਹਟਾਏ ਸੀ। ਅਸੀਂ ਅੱਜ ਉਹਨਾਂ ਦਾ ਜਿਹੜੇ ਹੈਗੇ ਨੇ ਉਹ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਉਹ ਅੱਜ ਸਾਰੇ ਜੀ ਅਸੀਂ ਆਪਣੇ ਨਜਾਇਜ਼ ਕਬਜ਼ੇ ਇੱਥੋਂ ਹਟਾ ਲਏ।
ਮੌਕੇ ਤੇ।
ਹਦਾਇਤਾਂ ਸਰ ਸਾਡੀਆਂ ਇਹ ਨੇ ਜੀ ਅੱਜ ਦੀਆਂ ਕਿ ਇੱਕ ਤਾਂ ਜਿਹੜਾ ਸੜਕਾਂ 'ਤੇ ਮਾਲ ਲਾ ਲੈਂਦੇ ਨੇ, ਜਿਹੜਾ ਡੈਜੀਗਨੇਟਡ ਏਰੀਆ ਉਹ ਨਹੀਂ ਆਪਣਾ ਉਹ ਹੋਊਗਾ, ਅਤੇ ਦੁਕਾਨਾਂ ਦੇ ਅੱਗੇ ਜਿਨ੍ਹਾਂ ਨੇ ਹੋਰ ਸ਼ੈੱਡ ਬਣਾਏ ਹੋਏ ਨੇ ਉਹਨਾਂ ਨੂੰ ਦੁਬਾਰਾ ਅਸੀਂ ਨੋਟਿਸ ਦਿੱਤਾ ਅਤੇ ਦੋ ਦਿਨ ਦਾ ਟਾਈਮ ਦਿੱਤਾ, ਅਤੇ ਜਿਹੜੇ ਰਹਿ ਗਏ ਉਹ ਵੀ ਆਪਾਂ ਜਿਹੜੇ ਜੀ ਅਤੇ ਇਹਨਾਂ ਨੂੰ ਦਿੱਤਾ ਸੀ।
ਸਰ ਇੱਕ
ਇਸ ਕਰ ਜਿਨ੍ਹਾਂ ਨੇ ਨਹੀਂ ਹਟਾਏ ਅਸੀਂ ਉਹਨਾਂ ਦੇ ਜੀ ਆਪਣੀ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਅੱਜ ਸਾਰਾ ਕਲੀਅਰ ਕਰਤਾ ਜੀ। ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ ਬ- ਬਣਦੀ ਹੈ ਜੀ ਅਸੀਂ ਉਹਨਾਂ 'ਤੇ ਕਰਾਂਗੇ ਜੀ।
ਮੈਂ ਚਾਹੁੰਦਾ ਤੁਹਾਨੂੰ ਵੀ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਆਪਣੇ ਸੀਐਮ ਨੇ ਪੰਜਾਬ ਦੇ, ਉਹਨਾਂ ਦੇ ਸੁਪਨੇ ਤਹਿਤ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਨੀਤੀ ਤਹਿਤ ਲੋਕਾਂ ਨੂੰ ਸੁੱਖ ਸੁਵਿਧਾਵਾਂ ਦੇਣ ਵਾਸਤੇ ਔਰ ਚੰਗਾ ਮਾਹੌਲ ਦੇਣ ਵਾਸਤੇ ਜਿਹੜਾ ਸੀ ਇੱਕ ਮਹੀਨਾ ਪਹਿਲਾਂ ਜਿਹੜੇ ਨੋਟਿਸ ਕੱਢੇ ਗਏ ਸੀ, ਉਹਦੇ ਵਿੱਚ ਕੀ ਹੁੰਦਾ ਹੈ ਵੀ ਕੁਝ ਆੜ੍ਹਤੀਆਂ ਵੱਲੋਂ ਜਾਂ ਜਿਹੜਾ ਇੱਥੇ ਇੱਕ ਸਿਸਟਮ ਹੁੰਦਾ, ਉਹਨਾਂ ਨੇ ਨਜਾਇਜ਼ ਕਬਜ਼ੇ ਆਪਣੇ ਆਪ ਹਟਾ ਦਿੱਤੇ ਸੀ। ਲੇਕਿਨ ਕੁਝ ਆੜ੍ਹਤੀ ਲਾ ਲਓ ਵੀ ਉਹ ਅੜੇ ਹੋਏ ਸੀ, ਉਹ ਨਹੀਂ ਸੀ ਚੱਕ ਰਹੇ। ਬਹੁਤ ਵੱਡੀ ਕਾਰਵਾਈ ਹੁਣ ਕਰਦੇ ਹੋਏ ਸਰਦਾਰ ਰਣਜੋਧ ਸਿੰਘ ਹਡਾਣਾ ਜੀ ਜਿਹੜੇ ਪੀਆਰਟੀਸੀ ਚੇਅਰਮੈਨ ਪੰਜਾਬ ਔਰ ਹਲਕਾ ਸਨੌਰ ਦੀ ਸ਼ਾਨ ਇੰਚਾਰਜ ਲੱਗੇ ਨੇ, ਉਹ ਉਹਨਾਂ ਵੱਲੋਂ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ। ਉਹਦੇ ਤਹਿਤ ਅੱਜ ਜਿਹੜੇ ਆ ਸ਼ੈੱਡ ਤੋੜੇ ਗਏ। ਉਹ ਦੇਖਣ ਵਿੱਚ ਆਇਆ ਸੀ ਕਿਉਂਕਿ ਜਦੋਂ ਸਾਨੂੰ ਇਹ ਹਲਕਾ ਇੰਚਾਰਜ ਮਿਲਦੀ ਉਦੋਂ ਹੀ ਪਤਾ ਲੱਗਣਾ ਸੀ ਨਾ ਵੀ ਅੰਦਰ ਖਾਤੇ ਕੀ ਹੋ ਰਿਹਾ। ਚਾਹੇ ਉਹ ਸਾਡੀ ਆਪਣੀ ਸਰਕਾਰ ਦੇ ਹੀ, ਸਾਡੇ ਐਮਐਲਏ ਵੱਲੋਂ ਕੁਝ ਜਾਲ ਇਹੋ ਜਿਹਾ ਵਿਛਾਇਆ ਗਿਆ ਸੀ, ਕੁਝ ਵਲੰਟੀਅਰ ਵਿੱਚ ਵਿੱਚ ਜਿਹੜੇ ਦੇਖੇ ਗਏ ਆ, ਚਲੋ ਆਪਾਂ ਨਾਮ ਕੀ ਲੈਣਾ ਵੀ ਉਹ ਵੀ ਬਾਕੀ ਦੂਜੀਆਂ ਪਾਰਟੀਆਂ ਦੇ ਵੀ ਜਿਹੜੇ ਸੀਗੇ, ਕਾਫੀ ਇੱਕ ਜਾਲ ਵਿਛਿਆ ਸੀਗਾ ਜਿਹੜਾ ਉਹਦੇ ਤਹਿਤ ਇਹ ਕਾਰਵਾਈ ਜਿਹੜੀ ਰਣਜੋਧ ਸਿੰਘ ਹਡਾਣਾ ਜੀ ਵੱਲੋਂ ਜਿਹੜੀ ਆ ਕੀਤੀ ਗਈ।
ਸਾਡੀ ਪੂਰੀ ਟੀਮ ਵੱਲੋਂ ਮੰਡੀ ਬੋਰਡ ਦੇ ਅਫਸਰ ਸਾਹਿਬਾਨਾਂ ਨਾਲ ਅੱਜ ਇੱਕ ਕਰੀਬ ਇੱਕ ਮਹੀਨੇ ਬਾਅਦ ਦੁਬਾਰਾ ਮੰਡੀ ਦਾ ਦੌਰਾ ਕੀਤਾ ਗਿਆ। ਜੋ ਵੀ ਸਾਨੂੰ ਪਿਛਲੇ ਦੌਰੇ ਸਮੇਂ ਜੋ ਸਾਨੂੰ ਲੱਗਾ ਇੱਥੇ ਨਜਾਇਜ਼ ਕਿਤੇ ਕਬਜ਼ੇ ਸੀਗੇ, ਤੇ ਪੂਰਾ ਡਿਪਾਰਟਮੈਂਟ ਲਈ ਸਾਰਾ ਪ੍ਰੋਸੀਜਰ ਫੋਲੋ ਕਰਕੇ ਨੋਟਸ ਕੱਢ ਗਏ ਤੇ ਅੱਜ ਉਹਨਾਂ ਦੇ ਕਾਰਵਾਈ ਕੀਤੀ ਗਈ ਆ। ਜਿਨ੍ਹਾਂ ਲੋਕਾਂ ਦੇ ਨਜਾਇਜ਼ ਕਬਜ਼ੇ ਸੀ ਅੱਜ ਉਹ ਚੁਕਵਾਏ ਗਏ ਆ। ਜਿਹੜੀਆਂ ਕੁਝ ਹੁਣ ਵੀ ਊਣਤਾਣੀਆਂ ਹੈਗੀਆਂ ਉਹ ਮੰਡੀ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਗਈ ਹੈ ਤੇ ਦੁਬਾਰਾ ਬੈਠ ਕੇ ਆਉਣ ਵਾਲੇ ਪੰਦਰਾਂ ਵੀਹ ਦਿਨਾਂ 'ਚ ਨਵੀਂ ਸਬਜ਼ੀ ਮੰਡੀ ਨੂੰ ਟੋਟਲੀ ਹੰਡਰਡ ਪਰਸੈਂਟ ਉਹ ਆਉਣ ਵਾਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਸਬਜ਼ੀ ਮੰਡੀ ਨੂੰ ਟੋਟਲੀ ਕਬਜ਼ਿਆਂ ਤੋਂ ਮੁਕਤ ਕਰ ਦਿੱਤਾ ਜਾਵੇ।
ਸਰ, ਆਉਣ ਵਾਲੇ
ਮੰਨ ਲਓ ਕੋਈ ਵੀ ਇੱਥੇ ਚਾਹੇ ਵਪਾਰੀ ਹੈ, ਚਾਹੇ ਕੋਈ ਗ੍ਰਾਹਕ ਹੈ, ਜਦੋਂ ਵੀ ਇੱਥੇ ਮੰਡੀ 'ਚ ਆਉਂਦਾ ਸੀਗਾ, ਟੋਟਲੀ ਸਾਰੀ ਮੰਡੀ ਬਲੌਕ ਹੁੰਦੀ ਸੀ ਤੇ ਉਹਨੂੰ ਆਪਣੀ ਗੱਡੀਆਂ ਬਾਹਰ ਖੜ੍ਹਾ ਕੇ ਮੰਡੀ 'ਚ ਪੈਦਲ ਜਾਣਾ ਪੈਂਦਾ ਸੀਗਾ। ਤੇ ਲਗਭਗ ਅੱਸੀ ਪਰਸੈਂਟ ਤੱਕ ਹੁਣ ਕੋਈ ਵੀ ਜਿਹੜਾ ਆਪਣਾ ਵਪਾਰੀ ਜਾਂ ਗ੍ਰਾਹਕ ਜਿਹੜਾ ਇੱਥੇ ਸਮਾਨ ਲੈਣ ਆਉਂਦਾ, ਉਹ ਆਪਣੀ ਗੱਡੀ 'ਚ ਪੂਰੀ ਮੰਡੀ 'ਚ ਤੁਰ ਫਿਰ ਕੇ ਆਪਣੀ ਪਸੰਦ ਦੀ ਚੀਜ਼ ਲੈ ਸਕਦਾ। ਤੇ ਆਉਣ ਵਾਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਟੋਟਲੀ ਮੰਡੀ, ਚਾਹੇ ਕੋਈ ਪਾਰਕਿੰਗ ਦਿੱਕਤ ਆ, ਚਾਹੇ ਕੋਈ ਸਫਾਈ ਦੀਆਂ ਦਿੱਕਤਾਂ, ਟੋਟਲੀ ਸਾਰੀ ਸਿਸਟਮ ਤੋਂ ਮੰਡੀ ਨੂੰ ਨਿਜਾਤ ਮਿਲ। ਜੇ ਆਪਾਂ ਕਹੀਏ ਵੀ ਜੇ ਕੋਈ ਬੰਦਾ ਪਿਆਰ ਨਾਲ ਨਹੀਂ ਮੰਨਦਾ ਹੈਗਾ ਤੇ ਉਹਦੇ ਤੇ ਆਉਣ ਵਾਲੇ ਸਮੇਂ 'ਚ ਜੇ ਲੋੜ ਪਈ ਤਾਂ ਕਾਨੂੰਨੀ ਕਾਰਵਾਈ ਵੀ ਕਰਾਂਗੇ।